ਅੱਤਰ ਕਹਿੰਦਾ ਕੁੜੀ ਛਾਣੇ ਤੈਨੂੰ ਠੰਡ ਲੱਗ ਰਹੀ ਹਣੀ ਇਹ ਠਰਕਾ ਪੁਰਦਾ ਫਤੌਰਿਆ ਕੇ ਹੈ ਚਾਹੇ ਕੁੜੀ ਛਾਣੇ ਤੈਨੂੰ ਠੰਡ ਲੱਗ ਰਹੀ ਐ ਇਹ ਕੱਖਲੇ ਗੱਲ ਕਰਨ ਦੀ ਸਾਡੀ ਕੁੜੀ ਬਿਵਾਰ ਹੋਈ ਆ ਜੀ ਇਹਨੂੰ ਲੈ ਕੇ ਆਇਆ ਜੀ ਅਸੀਂ ਇੱਥੇ ਅੱਥੇ ਬੁਖਾਰ ਚੜਿਆ ਪਿਆ ਕੁੜੀ ਨੂੰ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ ਜੀ ਕੋਈ ਡਾਕਟਰ ਡਾਕਟਰ ਨਹੀਂ ਆਇਆ ਇਹ 1.5 ਸਾਲ ਦਾ ਯਾਰ 11 ਸਾਲ ਬਾਅਦ 13 ਸਾਲ ਬਾਅਦ ਮੇਰੀ ਪੁੱਤੀ ਮੈਨੂੰ ਮਿਲੀ ਐ ਮੈਂ ਚੋਲੀ ਾਟ ਕੇ ਪੁੱਤੀ ਮੰਗੀ ਆਈ ਮਹਾਰਾਜ ਤੋਂ ਕੋਈ ਫਕੀਰ ਸਾਹਿਬ ਜੀ ਇਹ ਬੱਚੇ ਨੂੰ ਮਾਰਤਾ ਜੀ ਇਹਨਾਂ ਨੇ ਇਹਨਾਂ ਨੇ ਬੱਚੇ ਨੂੰ ਮਾਰਤਾ ਹੀ ਮੈਨੂੰ ਬਾਅਦ ਵਿੱਚ ਬਲਕੇ ਟੀਕਾ ਕਲਚ ਲਗਾਤਾ ਇਹਨਾਂ ਨੇ ਤੁਸੀਂ ਕਹਿੰਦੇ ਟੀਕਾ ਕਲਚ ਲਗਾਓ ਆਮ ਮੰਨਿਆ ਕਰੇ ਮੇਰੀ ਗਲਤੀ ਹੋਈ ਹੈ ਕੋਈ ਨਹੀਂ ਦੱਸ ਕੋਈ ਨਹੀਂ ਦੱਸਿਆ ਉਹ ਆਪ ਕਹੇ ਠੀਕ ਹੈ ਨੇ ਆਪ ਗਲਤ ਲਾਇਆ ਪਟਿਆਲਾ ਦੇ ਇੱਕ ਮਸ਼ਹੂਰ ਹਸਪੀਟਲ ਚ ਹੋਈ ਡਾਕਟਰਾਂ ਦੀ ਅਣਗੈਲੀ ਨਾਲ ਡੇਢ ਸਾਲ ਦੀ ਬੱਚੀ ਦੀ ਮੌਤ ਪਰਿਵਾਰ ਨੇ ਡਾਕਟਰਾਂ ਤੇ ਲਾਇਆ ਗੰਭੀਰ આરોਪ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੀ ਬੱਚੀ ਬਿਮਾਰ ਸੀ ਤੇ ਜਦ ਉਹ ਬੱਚੀ ਨੂੰ ਹਸਪੀਟਲ ਲੈ ਕੇ ਆਉਂਦੇ ਨੇ ਤਾਂ ਡਾਕਟਰਾਂ ਵੱਲੋਂ ਬੱਚੀ ਦੇ ਗਲਤ ਟੀਕਾ ਲਗਾ ਦਿੱਤਾ ਜਾਂਦਾ ਹੈ ਜਿਸ ਤੋਂ ਬਾਅਦ ਬੱਚੀ ਦੀ ਮੌਤ ਹੋ ਜਾਂਦੀ ਹੈ। ਬੱਚੀ ਕੁੜੀ ਬਿਵਾਰ ਹੋਈ ਆ ਜੀ ਇਹਨੂੰ ਲੈ ਕੇ ਆਇਆ ਜੀ ਅਸੀਂ ਇੱਥੇ। ਅੱਛਾ ਬੁਖਾਰ ਚੜਿਆ ਪਿਆ ਕੁੜੀ ਨੂੰ। ਇਹਨਾਂ ਨੇ ਕੋਈ ਗੌਰ ਨਹੀਂ ਕੀਤੀ ਜੀ ਕੋਈ ਡਾਕਟਰ ਡਾਕਟਰ ਨਹੀਂ ਆਇਆ। ਕਿੰਨੇ ਸਾਲ ਤੋਂ? 1.5 ਸਾਲ ਦਾ ਯਾਰ। 11 ਸਾਲ ਬਾਅਦ 13 ਸਾਲ ਬਾਅਦ ਮੇਰੀ ਪੁੱਤੀ ਮੈਨੂੰ ਮਿਲੀ ਹੈ। ਮੈਂ ਚੋਲੀ ਾਟ ਕੇ ਪੁੱਤੀ ਮੰਗੀ ਆਈ ਮਹਾਰਾਜ ਤੋਂ। ਇਹ ਕੋਈ ਫਿਰ ਕੀ ਰੱਬ। ਇਹ ਬੱਚੇ ਨੂੰ ਮਾਰਤਾ ਜੀ ਇਹਨਾਂ ਨੇ। ਇਹਨਾਂ ਨੇ ਬੱਚੇ ਨੂੰ ਮਾਰਤਾ ਹੀ। ਕਾਰਨ ਦੱਸਿਨੀ ਨਹੀਂ ਕਾਰਨ ਦੱਸਿਨੀ ਨਹੀਂ ਕਾਰਨ ਇਹ ਹੋਇਆ ਜੀ ਕਾਰਨ ਸਰ ਇਹ ਹੋਇਆ ਮੈਂ ਦੱਸਦਾ ਜੀ ਕਾਰਨ ਹੋਇਆ ਮਨੂੰ ਲੜਕੇ ਲੜਕੀ ਦੇ ਬੇਟੇ ਪਿਓਨੇ ਗੱਲ ਕੀਤੀ ਹੈ ਮੈਨੂੰ ਕਹਿੰਦਾ ਜੀਜਾ ਜੀ ਉਹ ਸਾਹਮਣੇ ਉਹ ਪੀਏ ਖੜਾ ਰਾਣੀ ਦਾ ਮੈਨੂੰ ਕਹਿੰਦਾ ਗਾਲਾਂ ਕੱਢ ਰਹਾ ਮੈਂ ਕਹਾ ਵੀਰੇ ਤੈਨੂੰ ਨੇ ਗਾਲਾਂ ਕੱਢੀਆਂ ਮੈਂ ਡਾਕਟਰ ਨੂੰ ਗਾਲਾਂ ਕੱਢੀਆਂ ਮੈਂ ਬੰਦਾ ਦੇਖ ਕੇ ਗਾਲਾਂ ਕੱਢਦਾ ਮੈਨੂੰ ਕਹਿੰਦਾ ਤੂੰ ਬਾਹਰ ਆ ਮੈਂ ਕਹਾ ਚੱਲ ਬਾਹਰ ਕਿੱਥੇ ਲੈਣੇ ਲਾ ਕੇ ਚੱਲ ਮਨੂੰ ਤੂੰ ਹਰਮੇਸ਼ੀ ਨਾਮ ਹੈ ਮੇਰਾ ਮੈਂ ਕਹਾ ਤੂੰ ਸਰਦਾਰ ਭਾਰੋ ਕੇ ਐ ਹੋਜੀ ਗੱਲਾਂ ਕਰ ਰਹਾ ਯਾਰ ਕਹਿੰਦਾ ਬਾਹਰ ਕੱਢੋ ਹਸਪਤਾਲ ਤੋਂ ਮੈਂ ਕਹਿੰਦਾ ਮੈਂ ਨਹੀਂ ਜਾਵਾਂਗਾ ਮੈਂ ਪਹਿਲਾਂ ਡਾਕਟਰਾਂ ਨਾਲ ਗੱਲ ਹੋਈ ਹੈ ਡਾਕਟਰ ਸਾਹਿਬ ਕਹਿੰਦੇ ਤਲੰਦਰ ਜਾ ਕੇ ਬੋਲਿਆ ਮੈਂ ਡਾਕਟਰ ਸਾਹਿਬ ਕਹਿੰਦੇ ਮੈਨੂੰ ਬਾਹਰ ਕੱਢਤਾ ਇਹਨਾਂ ਨੇ ਚਲੋ ਮੈਂ ਵੱਡਿਆਂ ਦੇ ਕਹਣੇ ਦੇ ਆ ਮਾਤਾ ਦੇ ਕਹਣੇ ਦੇ ਮੈਂ ਬਾਹਰ ਆ ਗਿਆ ਸ਼ਾਹਦੂ ਬਾਹਰ ਚਲਾ ਮੈਂ ਬਾਹਰ ਆ ਗਿਆ ਜੀ ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਡਾਕਟਰ ਸਾਹਿਬ ਨਾਲ ਗੱਲ ਹੋਈ ਡਾਕਟਰ ਬਾਹਰ ਆਇਆ ਗਲਤੀ ਮਨਿਆ ਅੰਦਰ ਹਮਰ ਤੇ ਗਲਤੀ ਹੋਈ ਹੈ ਮੈਂ ਡਾਕਟਰ ਸਾਹਿਬ ਦੀ ਬਾਹ ਫੜੀ ਮੈਂ ਡਾਕਟਰ ਸਾਹਿਬ ਬੋਲੋ ਹੁਣ ਜੇ ਸੱਚੇ ਹੋ ਸਾਹਮਣੇ ਖੜ ਕੇ ਗੱਲ ਕਰੋ ਅੱਗੇ ਆਓ ਵੀਰੇ ਨਹੀਂ ਆਇਆ जाड़िया चढ़ गया मूल को निकल गया कुछ ठंड लग रही है जवाब दे रहा है मैंने मैं डाक्टर नाम जानता डाक्टर कहना कुड़ी ने तेन ठंड लग रही होनी कही ठा तेन ठंड लग रही है बच्चा मम्मी मम्मी पापा पापा करता रहा जो दवाई देख दवाई दुध पिला दी नहीं पीन दु पिला डॉक्टर मैंने बाद टीकाकरण लाता इन्होंने दस ने मेरी गलती हुई है ਕੁਛ ਨਹੀਂ ਦੱਸਦੇ ਕੁਛ ਨਹੀਂ ਦੱਸਦੇ ਤੇ ਉਹ ਆਪ ਕਹਿ ਰਹੇ ਠੀਕ ਹੈ ਨਾ ਆਪ ਗਲਤ ਲਾਇਆ ਮੇਰਾ ਹਰਵਿੰਦਰ ਸਿੰਘ ਹੈ ਜੀ ਮੈਂ ਮਾਮਾ ਜੀ ਉਹਨਾਂ ਦੇ ਅੱਛਾ ਉਸ ਮਲਾਜਮ ਨੂੰ ਬੈਸਟਾ ਬੀ ਜੀ ਮੈਂ ਬੈਸ ਤਾਂ ਕਰ ਰਹੀ ਸੀ ਕਿ ਤਾਂ ਇਹਨਾਂ ਨੂੰ ਅਸੀਂ ਬੁਲਾਇਆ ਨਹੀਂ ਹੈਗਾ ਬਿਨਾ ਬੁਲਾਏ ਆਏ ਨੇ ਤੇ ਇੱਕ ਹੀ ਮਲਾਜਮ ਆਇਆ ਸੀਗਾ ਸਿਰਫ ਪੰਮਰ ਕੁਮਾਰ ਜੀ ਅੱਛਾ ਬਿਨਾ ਕੰਪਲੀਟ ਕਿਤੇ ਆਏ ਨੇ ਉਤੋਂ ਕਹਿ ਰਹੇ ਨੇ ਅਸੀਂ ਬੱਚਾ ਲੈ ਕੇ ਜਾਣ ਲੱਗਿਆ ਪੋਸਟ ਮਾਰਟਮ ਲਈ ਜਦ ਕਿ ਅਸੀਂ ਇਹਨਾਂ ਨੂੰ ਕਿਹਾ ਹੀ ਨਹੀਂ ਜਦ ਕੰਪਲੀਟ ਨਹੀਂ ਕੀਤੀ ਇਹ ਪੋਸਟਮਾਰਟਮ ਲਈ ਬੱਚਾ ਕਿਵੇਂ ਲੈ ਕੇ ਜਾ ਸਕਦੇ ਨੇ ਫਿਰ ਕੰਪਲੀਟ ਤੁਸੀਂ ਕਰਨੀ ਸੀ ਕਿ ਨਹੀਂ ਕੰਪਲੀਟ ਕਰਨੀ ਜਦੋਂ ਕਰਾਂਗੇ ਫਿਰ ਲੈ ਕੇ ਜਾਣਗੇ ਨੇ ਇਹਨਾਂ ਨੂੰ ਕਿਸ ਨੇ ਕਿਹਾ ਤਾਂ ਕਿ ਆਮ ਵੀ ਅਸੀਂ ਪੋਸਟਮਾਰਟਮ ਕਰਵਾਉਣਾ ਹੈਗੇ ਜੀ ਹਾਂਜੀ ਸਾਰੀ ਗਲਤੀ ਹਸਪੀਟਲ ਵੱਲੋਂ ਜੀ ਹਾਂਜੀ ਪੁਲਿਸ ਤਾਂ ਪੁਲਿਸ ਦੇ ਸਾਹਮਣੇ ਬੰਦਾ ਖੜਾ ਜੀ ਅੰਮਰ ਸਾਹਮਣੇ ਬੰਦਾ ਖੜਾ ਉਹ ਕੰਪਰਮਾਈਜ਼ ਕਰਾਉਣ ਲਈ ਸਾਡੀ ਆਇਆ ਸੀਗਾ ਕਾਂਗਰਸ ਦਾ ਬੰਦਾ ਸੀਗਾ ਭੀਜੇਪੀ ਦਾ ਭੀਜੇਪੀ ਦਾ ਬੰਦਾ ਸੀਗਾ ਕੰਪਰਮਾਈਜ਼ ਕਰਾਉਣ ਲਈ ਸਾਡੀ ਆਇਆ ਸੀਗਾ ਮੈਂ ਅੰਦਰ ਵੀਡੀਓ ਬਣਾਉਣ ਲੱਗਾ ਮੈਨੂੰ ਕਹਿੰਦਾ ਹਾਂਜੀ ਪੁਲਿਸ ਕੀ ਕਰ ਰਹੀ ਹੈ ਪੁਲਿਸ ਕਹਿੰਦੀ ਪੁਲਿਸ ਤੁਹਾਡੇ ਸਾਹਮਣੇ ਖੜੀ ਹੈ ਜੀ ਪੁਲਿਸ ਕਹੈ ਰਹੀ ਅਸੀਂ ਬੱਚਾ ਲੈ ਕੇ ਜਾਣਾ ਜਦ ਕਿ ਅਸੀਂ ਅਜੇ ਹਾਂਜੀ ਅਸੀਂ ਕਹੇ ਸੀ ਅਸੀਂ ਉੱਥੇ ਆ ਕੇ ਕੰਪਲੀਟ ਕਰਾਵਾਂਗੇ ਜੀ ਉਸ ਤੋਂ ਬਾਅਦ ਅਸੀਂ ਬੱਚਾ ਲੈ ਕੇ ਜਾਣ ਦੇਵਾਂਗੇ ਜੀ ਅਜੇ ਅਸੀਂ ਕੰਪਲੀਟ ਨਹੀਂ ਕਰਵਾਈ ਜੀ ਇਹ ਪਹਿਲੀ ਵਾਰ ਹੈ ਪੁਲਪੋ ਲੈਣ ਨੂੰ ਡਾਕਟਰ ਡਾਕਟਰ ਪਹਿਲੇ ਤਾਂ ਇੱਥੇ ਹੀ ਸੀਗੇ ਜੀ ਸ਼ਿਵਰਾਜ ਜੀ ਨਾਮ ਜੀ ਉਹਨਾਂ ਦਾ ਪਹਿਲੇ ਇੱਥੇ ਹੀ ਸੀਗੇ ਉਹਨਾਂ ਤੋਂ ਮੈਂ ਜਵਾਬ ਮੰਗਿਆ ਵੀ ਜਦੋਂ ਸਭ ਬੱਚੇ ਨੂੰ ਹੋਇਆ ਕੀ ਸੀਗਾ ਉਹ ਕਹਿੰਦੇ ਸਾਡੇ ਕੋਲ ਗਲਤੀ ਹੋਈ ਆ ਖੁਦ ਮੰਨੇ ਨੇ ਸਾਰੇ ਮੰਨੇ ਨੇ ਮੇਰੇ ਕੋਲ ਵੀਡੀਓ ਪਈ ਹੈ ਦੋ ਤਿੰਨ ਡਾਕਟਰਾਂ ਦੀ ਵੀਡੀਓ ਪਈ ਹੈ ਜਦਕਿ ਰਾਤ ਕੋਈ ਡਾਕਟਰ ਨਹੀਂ ਸੀਗਾ ਡਾਕਟਰ ਮਨਮੋਹਨ ਸਿੰਘ ਜੀ ਕਹਿ ਰਹੇ ਸੀਗੇ ਜਦਕਿ ਉਹ ਵੀ ਕੰਪਾਊਂਟਰ ਹੈ ਜਦ 24 ਘੰਟੇ ਦਾ ਹਸਪਤਾਲ ਹੈਗਾ ਤਾਂ ਉਹਦੇ ਵਿੱਚ ਡਾਕਟਰ ਨਾ ਹੋਵੇ ਜੇ ਤੁਹਾਡੇ ਕੋਲ ਨਹੀਂ ਫੈਸਿਲਿਟੀ ਹੈਗੀ ਤੁਸੀਂ ਦੂਸਰੇ ਪਾਸੇ ਭੇਜ ਦੋ ਲੇਕਿਨ ਇਹਨਾਂ ਨੇ ਸਾਨੂੰ ਕਿੱਥੇ ਵੀ ਨਹੀਂ ਭੇਜਿਆ ਰਾਤ ਨੂੰ ਬੱਚਾ ਮਰਿਆ ਤੇ ਹੁਣ ਤੱਕ ਤੁਹਾਡੇ ਸਾਹਮਣੇ ਆ ਸਭ ਕੁਝ ਹੋ ਰਿਹਾ ਹੁਣ ਬਾਹਰ ਇੱਕ 1:30 ਵਜੇ ਤੱਕ ਮੰਗ ਕਾਰਵਾਈ ਹੋਣੀ ਚਾਹੀਦੀ ਜਿਹਨਾਂ ਦੇ ਡਾਕਟਰ ਹਸਪਤਾਲ ਦੇ ਕਾਰਵਾਈ ਹੋਣੀ ਚਾਹੀਦੀ ਪੁਲਿਸ ਕਹਿੰਦੀ ਹੈ ਕਿ ਪੋਸਟਮਾਰਟਮ ਕਰਵਾਉਣਾ ਪਏਗਾ ਤੇ ਕਾਰਵਾਈ ਹੋਏਗੀ ਵੀ ਚਾਹੇ ਅਗਰ ਪੋਸਟਮਾਰਟਮ ਉਹ ਕੋਈ ਗੱਲ ਨਹੀਂ ਜੇ ਅਸੀਂ ਕਰਵਾ ਦਿੰਦੇ ਕੰਪਲੀਟ ਕਰਵਾਉਣਾ ਚਾਹੀਦਾ ਕਰਵਾਣੀ ਹੈ ਜੇ ਮਾਲ ਟਾਊਨ ਜੀ ਇਹਦਾ ਪਹਿਲੇ ਨਾਮ ਹੈ ਮਾਈ ਐਸਸੀ ਪਵਨ ਕੁਮਾਰ ਚੌਂਕੀ ਮਾਲ ਟਾਊਨ ਪਟਵਾਲ ਲੱਗਿਆ ਅੱਜ ਸਾਨੂੰ ਤਲਾਹ ਮਿਲੀ ਹੈ ਵੀ ਇੱਥੇ ਬਰਦਵਾਨ ਹਸਪਤਾਲ ਦੇ ਵਿੱਚ ਇੱਕ ਬੱਚੇ ਦੀ ਮੌਤ ਹੋ ਗਈ ਹੈ ਮੁੰਤੀ ਦਾ ਮੈਨੂੰ ਫੋਨ ਆਇਆ ਤੇ ਮੈਂ ਇੱਥੇ ਤੁਰੰਤ ਆਇਆ ਤਾਂ ਇੱਥੇ ਲੋਕਾਂ ਦਾ ਬਹੁਤ ਇਕੱਠ ਸੀ ਜਿਨ੍ਹਾਂ ਦਾ ਬੱਚਾ ਮਰਿਆ ਉਹਨਾਂ ਦੇ ਪਰਿਵਾਰ ਦੇ ਸਾਰੇ ਮੈਂਬਰ ਖੜੇ ਸੀ ਮੈਂ ਉਹਨਾਂ ਨੂੰ ਦੱਸਿਆ ਵੀ ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਕਾਰਵਾਈ ਕਰ ਦੰਨੇ ਆ ਤੁਹਾਨੂੰ ਬੱਚੇ ਦਾ ਪੋਸਟਮਾਰਟਮ ਕਰਾਉਣਾ ਪੈਣਾ ਹੈ ਉਹਦੇ ਲਈ ਸਾਨੂੰ ਬਾਡੀ ਨੂੰ ਰਜਿੰਦਰਾ ਲੈ ਕੇ ਜਾਣਾ ਪੈਣਾ ਜਿੱਥੇ ਪੋਸਟਮਾਰਟਮ ਹੋ ਸਕੇ ਪਰ ਇਹ ਕਹਿੰਦੇ ਵੀ ਅਸੀਂ ਪੋਸਟਮਾਰਟਮ ਨਹੀਂ ਕਰਾਉਣਾ ਬੱਚੇ ਦਾ ਪਹਿਲਾਂ ਅਸੀਂ ਡਾਕਟਰ ਨਾਲ ਗੱਲਬਾਤ ਕਰਨੀ ਹੈ ਤੇ ਸਾਨੂੰ ਮਤਲਬ ਬੱਚਾ ਮਰਿਆ ਤਾਂ ਸਾਨੂੰ ਦੁੱਖ ਸਾਨੂੰ ਵੀ ਆ ਬੱਚੇ ਦਾ ਮਰਨ ਦਾ ਤੇ ਇਹ ਕਹਿੰਦੇ ਵੀ ਨਹੀਂ ਅਸੀਂ ਤੁਹਾਨੂੰ ਬੁਲਾਇਆ ਹੀ ਨਹੀਂ ਹੈ ਤੁਸੀਂ ਆਪਣੇ ਆਪ ਕਿਵੇਂ ਆ ਗਏ ਔਰੇ ਤੁਸੀਂ ਕਿਵੇਂ ਆਏ ਹੋ ਔਰੇ ਜਦੋਂ ਹੁਣ ਸ਼ਹਿਰ ਚ ਕਿਤੇ ਵੀ ਕੋਈ ਰੋਲਾ ਪੈ ਜਾਂਦਾ ਕਿਤੇ ਇਕੱਠ ਹੋ ਗਿਆ ਤਾਂ ਸਾਨੂੰ ਤਾਂ ਇਤਲਾਹ ਮਿਲੇ ਜਾਂਦੀ ਹੈ ਕੋਈ ਨਾ ਕੋਈ ਫੋਨ ਕਰ ਦਿੰਦਾ ਕੰਟਰੋਲ ਰੂਮ ਤੇ ਸਾਨੂੰ ਆਣਾ ਪੈਂਦਾ ਉਹਨਾਂ ਨੂੰ ਇਹ ਸ਼ੱਕ ਹੈ ਕਿ ਡਾਕਟਰ ਨੇ ਬੁਲਾਇਆ ਤੇ ਕੋਈ ਇੱਕ ਗੱਲ ਕੁਮਾੜ ਸਮਝੋਤਾ ਦੇਖੋ ਅਸੀਂ ਕੋਈ ਸਮਝੋਤਾ ਕਰਨ ਨਹੀਂ ਆਏ ਅਸੀਂ ਤਾਂ ਮੈਂ ਇਹਨਾਂ ਨੂੰ ਕਿਹਾ ਜੀ ਮੈਂ ਤੁਸੀਂ ਸਾਨੂੰ ਬਿਆਨ ਲਿਖਾਉਂਗੇ ਅਸੀਂ ਉਹਦੇ ਮੁਤਾਬਕ ਕਾਰਵਾਈ ਕਰ ਦੰਨੇ ਆ ਡਾਕਟਰ ਦੇ ਖਿਲਾਫ ਲਿਖਾਉਂਗੇ ਅਸੀਂ ਡਾਕਟਰ ਦੇ ਖਿਲਾਫ ਬਿਆਨ ਲਿਖਾਗੇ ਤੁਹਾਡਾ ਪਰ ਇੱਕ ਕੰਟਰੋਲ ਰੂਮ ਤੋਂ ਫੋਨ ਆਇਆ ਕਿਹਨੇ ਕੀਤਾ ਫੋਨ ਜੀ ਕਿਵੇਂ ਤੁਹਾਨੂੰ ਜਾਂ ਮੁੰਸ਼ੀ ਦਾ ਫੋਨ ਆਇਆ ਸਾਨੂੰ ਮੁੰਸ਼ੀ ਦਾ ਫੋਨ ਆਇਆ ਮੈਨੂੰ ਵੀ ਉੱਥੇ ਵਰਧਮਾਨ ਹਸਪਤਾਲ 'ਚ ਬੱਚੇ ਦੀ ਮੌਤ ਹੋ ਗਈ ਹੈ ਕਿ ਉੱਥੇ ਪਹੁੰਚੋ ਮੈਂ ਆ ਗਿਆ ਮੈਂ ਆ ਕੇ ਇਹਨਾਂ ਨੂੰ ਕਿਹਾ ਮਾ ਜੀ ਤੁਸੀਂ ਕਾਰਵਾਈ ਕਰਾਉਣਾ ਚਾਹੁੰਦੇ ਆ ਦੱਸੋ ਉਹਦੇ ਲਈ ਉਹਦੇ ਲਈ ਸਾਨੂੰ ਬੱਚੇ ਦਾ ਪੋਸਟਮਾਰਟਮ ਕਰਾਉਣਾ ਪੈਣਾ ਹੈ ਉਹ ਡਾਕਟਰ ਸਾਹਿਬ ਹਾਲੇ ਮੈਨੂੰ ਮਿਲੇ ਨਹੀਂ ਜਿਨ੍ਹਾਂ ਨੇ ਟ੍ਰੀਟਮੈਂਟ ਕੀਤਾ ਸੀ ਉਹ ਉੱਪਰ ਕਹਿੰਦੇ ਕੋਈ ਬੱਚੇ ਬਿਮਾਰ ਆ ਉਹਦੇ ਚ ਬਿਜ਼ੀ ਆ ਥੋੜਾ ਜਿਹਾ ਉਹ ਆਨੇ ਆ ਉਹਨਾਂ ਤੋਂ ਉਹਨਾਂ ਨਾਲ ਵੀ ਤੁਹਾਡੀ ਗੱਲ ਗੱਲਬਾਤ ਕਰਾ ਦਿੰਨੇ ਆ ਦੇਖੋ ਗਲਤ ਟ੍ਰੀਟਮੈਂਟ ਕੁਝ ਨਹੀਂ ਹੋਇਆ ਬੱਚਾ ਜਦੋਂ ਘਰੇ ਸੀਗਾ ਉਹਨੂੰ ਬੁਖਾਰ ਦੇ ਕਾਰਨ ਅ ਦੌਰੇ ਪਏ ਅਸੀਂ ਦੌਰਿਆਂ ਦੇ ਵਿੱਚ ਉਹ ਸਾਡੇ ਕੋਲ ਬੱਚਾ ਆਇਆ ਸੀਗਾ ਤੇ ਅਸੀਂ ਉਹਨੂੰ ਦੌਰੇ ਦੇ ਰੋਕਣ ਦੀਆਂ ਉਹਨੂੰ ਜੋ ਦਵਾਈ ਹੈ ਉਹ ਦਿੱਤੀ ਗਈ ਜੋ ਬੱਚੇ ਨੂੰ ਬੁਖਾਰ ਸੀਗਾ ਉਹਦੇ ਵਾਸਤੇ ਜੋ ਤਾਂ ਟ੍ਰੀਟਮੈਂਟ ਬੰਦਾ ਸੀ ਉਹ ਉਹਨੂੰ ਦਿੱਤਾ ਗਿਆ ਇੱਕ ਵਾਰੀ ਉਹਦੇ ਦੌਰੇ ਕੰਟਰੋਲ 'ਚ ਹੋਏ ਲੇਕਿਨ ਉਹ ਦੌਰੇ ਚੱਲਦੇ ਰਹੇ ਤੇ ਉਸ ਤੋਂ ਬਾਅਦ ਬੱਚੇ ਨੂੰ ਐਨੇ ਜ਼ਿਆਦਾ ਕੰਟਰੋਲ ਹੋਏ ਕਿ ਉਹ ਨੂੰ ਸਾਨੂੰ ਵੈਂਟੀਲੇਟਰ ਤੇ ਪਾਉਣਾ ਪਿਆ ਤੇ ਉਸ ਤੋਂ ਬਾਅਦ ਉਹਦੇ ਦੌਰੇ ਹਲੇ ਵੀ ਨਹੀਂ ਸੀ ਕੰਟਰੋਲ ਹੈ ਜਿਹਦੇ ਕਾਰਨ ਇਹ ਸਟੇਟਸ ਆਫ ਇਲੈਕਟ੍ਰਿਕਸ ਜਿਹੜੀ ਅਸੀਂ ਕਹਿੰਦੇ ਹਾਂ ਜਿਹਦੇ ਜੋ ਲਗਾਤਾਰ ਦੌਰੇ ਪੈਣੇ ਹੁੰਦੇ ਆ ਉਹਦੇ ਵਿੱਚੋਂ ਬੱਚਾ ਚਲਾ ਗਿਆ ਤੇ ਉਸ ਦੇ ਦੌਰਾਨ ਇਹਦਾ ਇਹ ਬੱਚੇ ਦੀ ਜੀ ਬਈ ਇਨੀਸ਼ੀਅਲ ਆਇਆ ਸੀ ਬੱਚੇ ਨੂੰ ਜੋ ਟ੍ਰੀਟਮੈਂਟ ਹੈ ਕਰਉਦੇ ਤਾਂ ਫਿਰ ਅਪਾ ਦੇਣਾ ਹੀ ਹੈ ਜੀ ਨਿੱਕੇ ਕੋ ਹੁਣ ਜਦੋਂ ਪਿੱਛੇ ਆਇਆ ਦੌਰੇ ਤੇ ਦਵਾਈ ਦਿੱਤੀ ਹੈਗੀ ਹੈ ਠੀਕ ਹੈ ਉਹਨਾਂ ਜਿਹੜੀ ਦਿਮਾਗ ਦੇ ਵਿੱਚ ਸਵੇਲਿੰਗ ਹੋ ਗਈ ਜਾਂ ਦਵਾ ਦੇ ਵਿੱਚ ਜਿਹੜੇ ਦੌਰੇ ਸ਼ੁਰੂ ਹੋ ਗਏ ਉਹਨੂੰ ਆਪਾਂ ਉਹਦਾ ਟ੍ਰੀਟਮੈਂਟ ਦਵਾਂਗੇ ਹੁਣ ਉਹ ਉਹ ਜੋ ਟ੍ਰੀਟਮੈਂਟ ਦੌਰੇ ਨਹੀਂ ਰੁਕ ਰਹੇ ਹੈਗੇ ਆਪਾਂ ਕਹਾਂਗੇ ਕਿ ਉਹ ਉਹਦੇ ਕਰਕੇ ਦੌਰੇ ਚੱਲ ਜਾਂਦੇ ਉਹ ਤਾਂ ਜੋ ਵੀ ਕੁਝ ਕਹਿ ਸਕਦੇ ਆਪਾਂ ਪਰ ਜੋ ਤਾਂ ਪੰਡਰ ਕੋਈ ਪੰਡਰ ਨੇ ਪਹਿਲਾਂ ਇਲਾਜ ਕੀਤਾ ਕੋਈ ਮਦਦ ਨਹੀਂ ਕਰਾਉਂਦਾ ਪੰਡਰ ਰਹੋਗੇ ਰਾਤ ਨੂੰ ਜੋ ਡਿਊਟੀ ਪੇਸ਼ੈਂਟ ਹੋਣਗੇ ਕੋਈ ਸੀਨੀਅਰ ਡਾਕਟਰ ਨਹੀਂ ਸੀ ਉਹਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਨੇ ਟ੍ਰੀਟਮੈਂਟ ਜਾਂ ਜਰਸੀ ਗੱਲ ਕੀਤੀ ਉਹ ਮੰਨਨੇ ਕਿ ਸਾਡੀ ਨਾਲ ਗਿਆ ਜੀ ਉਹ ਬਿਦੋ ਵੀ ਨਹੀਂ ਆਇਆ ਸੀ ਅੰਗੇਲੀ ਦੀ ਕੋਈ ਜਾਣੀ ਨਹੀਂ ਹੈ ਜੀ ਜੋ ਬੰਦਾ ਟ੍ਰੀਟਮੈਂਟ ਦਾ ਜਦ ਆਪਾਂ ਉਹਨੂੰ ਦੇ ਰਹੇ ਹਾਂ ਉਹਨਾਂ ਨੇ ਆਪਦੀ ਲਿਖਤੀ ਤੌਰ ਤੇ ਉਹਨੂੰ ਸਾਰਾ ਕੁਝ ਦਿੱਤਾ ਗਿਆ ਲਿਖਤੀ ਤੌਰ ਤੇ ਜਦੋਂ ਬੱਚਾ ਵੈਂਟੀਲੇਟਰ ਤੇ ਸਟਿੱਕ ਹੋ ਗਿਆ ਉਹਨਾਂ ਨੂੰ ਦੱਸਿਆ ਗਿਆ ਉਹਨਾਂ ਨੇ ਰਿਟਰਨ ਕੰਸੈਂਟ ਆਪਾਂ ਨੂੰ ਦਿੱਤਾ ਹੈਗਾ ਜਦੋਂ ਆਪਾਂ ਸਾਰੀਆਂ ਗੱਲਾਂ ਉਹਨਾਂ ਨੂੰ ਦੱਸ ਕੇ ਹਾਂਜੀ ਐਮਓ ਨੇ ਡਾਕਟਰ ਡਾਕਟਰ ਠੀਕ ਹੈ ਉਹ ਕਹਿੰਦੇ ਆ ਕਿ ਉਹ ਕੰਪੌਂਡ ਰਾਸ਼ਾ ਉਹਨਾਂ ਨੇ ਦਵਾਈ ਦਿੱਤੀ ਤਾਂ ਜੇਕਰ ਡੈਥ ਹੋ ਗਈ ਸੀ ਫਿਰ ਜਿਹੜੇ ਪੇਰੈਂਟਸ ਆ ਉਹਨਾਂ ਨਾਲ ਸੈਟਲਮੈਂਟ ਕਿਉਂ ਕਰਨੀ ਪਈ ਕਿ ਸੰਚੇ ਦੀ ਗੱਲ ਕਿਉਂ ਕਰਨੀ ਪਈ ਕਿ ਤੁਸੀਂ ਸਨਾ ਦਾ ਸੈਟਲ ਕਰ ਲੋ ਬੈਠ ਕੇ ਕਰੋ ਤੁਹਾਡੀ ਵੀਡੀਓ ਬਹੁਤੀ ਬਹੁਤ ਦੇ ਲਈ ਸੈਟਲਮੈਂਟ ਕਰ ਲੋ ਬੈਠ ਕੇ ਸੈਟਲਮੈਂਟ ਦਾ ਮਤਲਬ ਬਹੁਤ ਹੁੰਦੇ ਜੀ ਬੈਠੋ ਅਸੀਂ ਉਹਨੂੰ ਸਮਝਾਉਣੇ ਆ ਗੱਲ ਹੋਈ ਕੀ ਹੈਗੀ ਅਸੀਂ ਵੀ ਉਸ ਨੂੰ ਗੱਲ ਸਮਝਾਉਣਾ ਚਾਹੁੰਦੇ ਸੀ ਕੀ ਹੈ ਕਈ ਵਾਰ ਜਦੋਂ ਵੀ ਕਿਸੇ ਦੀ ਡੈਥ ਹੁੰਦੀ ਹੈਗੀ ਹੈ ਆਪਣੇ ਸਾਰੇ ਦਿਮਾਗ ਦੇ ਵਿੱਚ ਇੱਕ ਗੁਸਤਾ ਰੋਸ ਪੈਦਾ ਹੁੰਦਾ ਹੈਗਾ ਉਸ ਨੂੰ ਸ਼ਾਂਤ ਕਰਨਾ ਉਹ ਸੈਟਲਮੈਂਟ ਸੀ ਕਿ ਕਿਸੇ ਦੀ ਡਿਸਟਰਬ ਬਿਨਾਂ ਤਾਂ ਗੁੱਸਾ ਸ਼ਾਂਤ ਉਹਨਾਂ ਨੂੰ ਕੀ ਇੱਥੇ ਪ੍ਰੋਬਲਮਸ ਹੈਗੀ ਹੈ ਕੀ ਹੋਰ ਟ੍ਰੀਟਮੈਂਟ ਹੋਇਆ ਕੀ ਨਹੀਂ ਹੋਇਆ ਉਹਦੇ ਪਾਪਾ ਨੇ ਉਹਨਾਂ ਤੋਂ ਰਿਟਰਨ ਕੰਸੈਂਟ ਲਿੱਤਾ ਹੋਇਆ ਸੀ ਰਿਟਰਨ ਕੰਸੈਂਟ ਜੀ ਉਹਨਾਂ ਨੇ ਦਿੱਤਾ ਤਾਂ ਇਸੇ ਕਰਕੇ ਦਿੱਤਾ ਜੀ ਉਹਨਾਂ ਨੂੰ ਆਪਣੀ ਗੱਲ ਸਾਰੀ ਐਕਸਪਲੇਨ ਕੀਤੀ ਹੋਈ ਹੈ ਤੁਹਾਨੂੰ ਕੀ ਲੱਗਦਾ ਜੀ ਬੱਚੇ ਦੀ ਮੌਤ ਦਾ ਕਾਰਨ ਦੇਖੋ ਬੱਚੇ ਦੀ ਮੌਤ ਦੇ ਕਾਰਨ ਕਈ ਹੋ ਸਕਦੇ ਆਸੀਂ ਤਾਂ ਆਪ ਕਹਿ ਰਹੇ ਆ ਕਿ ਉਸ ਬੱਚੇ ਦਾ ਪੋਸਟਮਾਰਟਮ ਕੀਤਾ ਜਾਵੇ ਤੇ ਆਪਾਂ ਨੂੰ ਐਕਚੁਅਲ ਬਿਮਾਰੀ ਦਾ ਕਾਰਨ ਸਾਹਮਣੇ ਪਤਾ ਲੱਗਦਾ ਕਦੋਂ ਹੋਈ ਬੱਚੇ ਦੀ ਮ तो जी में चलता जा रहे हैं सारा कुछ टाइमिंग तो कुछ वही की sir बच्चे जी मो कितने वज़ी होंगे अराउंड पौने किताब से एक्सेक्ट टाइम है टाइमिंग मेरे बातों में नहीं लगा पता कहें तो पावर भी इलाज ठीक हुआ है जैसे कि बच्चे जी मॉल जा रही हैं नेचुरल है हमारों का ठीक है ये कर को पहले दौरे च तो वाले वाले लगातार चलते हैं आपने उसके तो बाद बच्चे ने जो ट्रीटमेंट दिया भी वेंटिलेटर से तो पाद हो अगली चीज़ होंगी वो ऐसी सारा कुछ कितना है बट उसके तो बाद भी जो ये पाना हो या भी नहीं होना दवाई आपने चल दिया था उधर आपकी की का सहारा देते हैं आप अपने बल्लों को ओए हल्वेनल भी लड़की ठीक है ਨਹੀਂ ਤਾਂ ਆਪਾਂ ਉਹ ਕਿਹਾਗੇ कहाँ ਤੁਸੀਂ ਬਾਹਰ बाहर ਜੀ ਇਹ तो सारे ਦਾ ਪ੍ਰੋਟੋਕੋਲ ਹੈ ਕੋਈ ਕੰਮ ਜਦੋਂ ਜਦੋਂ ਬਣ ਉਹਨੇ ਕਹਿੰਦੇ ਕਿ ਬਹੁਤ ਖੜ ਲੱਗਦੀ ਕੋਈ ਇਸ ਬਾਰੇ ਵੀ ਨੋਟ ਨਹੀਂ ਕਿ ਕਿਸੇ ਨੇ ਕੁਝ ਕੀਤਾ ਹੈ ਅੱਜ ਫ फेब्रुवारी ਕੀ ਬਣਦੀ ਹੈ ਹਸਪੀਟਲ ਨੂੰ ਪਤਾ ਹੀ ਨਹੀਂ ਉਹ ਵੀ ਪਤਾ ਹੀ ਨਹੀਂ ਬੰਨ ਵੀ ਇਹ ਗੱਲ ਹੋਈ इस चीज के आया रहता वैस तो है कुछ भी ऑप्शन रिस्पॉन्सिबिलिटी किसी पर भी है इधर एक प्लेम आ रहे हैं प्लेम उस तक कह रही है इस तरह से सारा टीचमेंट दे रहे हैं ऐसे तो कहीं नहीं बच्चे नूज़ टीचमेंट दी कोई लोड होने दिया वेंटीलेटर दिया हम तो उसे प्रॉब्लम बन दिया ऐसी वो चीजें फ़सेंट ਦਾ ਪਦਵਾਨੇ ਪਤਾਈ ਜਾ ਰਹੀ ਹੈ ਕਾਰਨ ਕੀ ਹੋਇਆ ਲੱਗਦਾ ਕਿ ਉਹ ਕਿਉਂ ਦਿੱਖ ਲੱਗਦਾ ਗਾਰੰਟੀ ਲੱਗਦਾ ਕੋਈ ਤੁਸੀਂ ਰੋਗ ਰੋਗ ਬਿਸ਼ੇਸ਼ ਨਾਲ ਅਟੈਕਮ ਤੇ ਦੇਖੋ ਜੋ ਵੈਕਸੀਨ ਹੈਗੀ ਹੈ ਇਹ ਵੀ ਅੱਗੇ ਦਿਮਾਗ ਦੇ ਵਿੱਚ ਚੱਲ ਕੇ ਇਨਕੈਫਲਾਈਟਿਸ ਕਰ ਸਕਦੀ ਹੈ ਤੇ ਉਹਦੇ ਕਰਕੇ ਤੇ ਅਸੀਂ ਉਹਨੂੰ ਤੋਂ ਪੁੱਛਿਆ ਸੀ ਬਟਾਸੀ ਇਹ ਵੀ ਕਰ ਰਹੇ ਹੈ 1.5 ਸਾਲ ਤੋਂ ਡੀਪੀਟੀ ਦੀ ਵੈਕਸੀਨ ਲੱਗਦੀ ਹੈ ਹਾਂ ਰੈਗੂਲਰ ਸਰਕਾਰੀ ਵੈਕਸੀਨ ਲੱਗਦੀ ਹੈ ਉਸ ਤੋਂ ਇਹਨਾਂ ਨੇ ਕੱਲ ਵੈਕਸੀਨ ਵੀ ਲਗਵਾਈ ਸੀ ਵੈਕਸੀਨ ਦੀ ਇੱਕ ਕੰਪਲਿਕੀਸ਼ਨ ਹੈਗੀ ਹੈ ਕਿ ਉਹਦੇ ਵਿੱਚ ਇਹ ਬੱਚੇ ਦੇ ਬ੍ਰੇਨ ਤੇ ਇਫੈਕਟ ਕਰ ਸਕਦੀ ਹੈ 3% ਚਾਂਸਸ ਦਾ ਪਰ ਉਹ ਵੈਕਸੀਨ ਲਗਾਉਣ ਤੋਂ ਬਾਅਦ ਕਿ ਲੋਕੈਸ਼ਨ ਠੀਕ ਹੋ ਜਾਂਦਾ ਪਰ ਇਹ ਕਿੰਨੇ ਪਰਸੈਂਟ ਚਾਂਸ ਵੀ ਉਹਨੂੰ ਕੰਪਲਿਕੇਸ਼ਨ ਆਵੇ ਜਾਂ ਟ੍ਰੀਟਮੈਂਟ ਟੇਕ ਆਉਣ ਦੇ ਕੋਚਾ ਠੀਕ ਤਾਂ देखो ਆਮ ਤਾਂ ਆਪਣੇ ਸਾਰੇ ਇੰਡੀਆ ਤੇ ਲੱਗਦੀ ਹੈ ਕਿ ਸਾਰੇ ਠੀਕ ਹੀ ਰਹਿੰਦੇ ਨੇ ਕਿ ਜਦੋਂ ਕੰਪਲਿਕੇਸ਼ਨ ਆ ਜਾਂਦੀ ਹੈਗੀ ਉਹ ਕੰਪਲਿਕੇਸ਼ਨ ਕਿਸ ਲੈਵਲ ਤੇ ਹੁੰਦੀ ਹੈ ਉਸ ਤੇ ਹੈ ਕਈ ਵਾਰ ਸਿੰਪਲ ਇੱਕ ਸੀਜ਼ਰ ਆ ਕੇ ਰੁਕ ਜਾਂਦਾ ਹੈਗਾ ਕਈਆਂ ਵੀ ਐਂਡ ਤੱਕ ਇਹ ਕੰਪਲਿਕੇਸ਼ਨ ਚੱਲਦੀਆਂ ਰਹਿੰਦੀਆਂ ਨੇ ਜਿਵੇਂ ਕੇਸ ਹੋਇਆ ਅਲੱਗ ਜਿਹਾ ਨਹੀਂ ਮੰਨਦਾ ਸਰ ਕਰੀ ਕਾਣਾ ਤੁਸੀਂ ਜਿੱਦਾਂ ਕਰੇ ਕੱਲੀ ਕਰ ਵੀ ਨਾ ਵੈਕਸੀਨ ਵੀ ਕਰ ਰਿਹਾ ਵੈਕਸੀਨ ਦੇ ਵਿੱਚ ਜਿਹੜੀ ਇਹ ਕੰਪਲਿਕੀਸ਼ਨ ਆ ਉਹਦੇ ਕਰਕੇ ਵੀ ਹੋ ਸਕਦਾ ਹੈਗਾ ਬਾਕੀ ਹੋ ਸਕਦਾ ਕੋਈ ਬੱਚੇ ਨੂੰ ਕੋਈ ਬੁਖਾਰ ਆ ਕੋਈ ਹੋਰ